ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਪਿੰਡ ਪਹੁੰਚ ਗਏ ਹਾਂ। ਪਿੰਡ ਫਤਿਹਪੁਰ ਦੋਨਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਨਗਰ ਹੈ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੀਰ ਮਾਰ ਕੇ ਜਲ ਪ੍ਰਗਟ ਕੀਤਾ ਸੀ। ਇਸ ਗੁਰਦੁਆਰੇ ਦਾ ਨਾਮ ਤੀਰ ਸਾਹਿਬ ਹੈ। ਪਹਿਲਾਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਸਾਧਿਆਣਾ ਸਾਹਿਬ ਸੀ। ਆਓ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨਾਂ ਲਈ। ਗੁਰਦੁਆਰਾ ਤੀਰ ਸਾਹਿਬ ਸੁਸ਼ੋਭਿਤ ਹੈ। ਆਓ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਕਰਤਾਰਪੁਰ ਸਾਹਿਬ ਤੋਂ ਚੱਲ ਕੇ ਕਾਲਾ ਸੰਘਿਆਂ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ। ਉਸ ਸਮੇਂ ਇਹ ਸਥਾਨ ਉਜਾੜ ਬੀਆਬਾਨ ਸਨ। ਇਹ ਪਿੱਛੇ ਜੋ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਬਾਹਰੋਂ ਆਈਆਂ ਸੰਗਤਾਂ ਲਈ ਰਿਹਾਇਸ਼ ਦੇ ਪ੍ਰਬੰਧ ਲਈ ਸਰਾਵਾਂ ਬਣੀਆਂ ਹਨ। ਇਸ ਗੁਰਦੁਆਰੇ ਸਥਾਨ ਤੇ ਗੁਰਬਾਣੀ ਦੀ ਸੰਥਿਆ ਅਤੇ ਕੀਰਤਨ ਵੀ ਸਿਖਾਇਆ ਜਾਂਦਾ ਹੈ। ਬਹੁਤ ਸਾਰੇ ਵਿਦਿਆਰਥੀ ਗੁਰਬਾਣੀ ਦੀ ਸੰਥਿਆ ਕਰਕੇ ਅਤੇ ਇੱਥੋਂ ਕੀਰਤਨ ਦੀ ਦਾਤ ਪ੍ਰਾਪਤ ਕਰਕੇ ਵਿਦੇਸ਼ਾਂ ਵਿੱਚ ਜਾ ਚੁੱਕੇ ਹਨ। ਇੱਥੇ ਦੇ ਪ੍ਰਚਾਰ ਸਦਕਾ ਬਹੁਤ ਸਾਰੇ ਬੱਚੇ ਸਿੱਖੀ ਵੱਲ ਆ ਰਹੇ ਹਨ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਸਥਾਨ ਤੇ ਆਪਣਾ ਤੀਰ ਮਾਰ ਕੇ ਪਵਿੱਤਰ ਜਲ ਦਾ ਸਰੋਤ ਪੈਦਾ ਕੀਤਾ ਸੀ। ਪਹਿਲੋਂ ਇੱਥੇ ਖੂਹ ਹੁੰਦਾ ਸੀ। ਜਦੋਂ ਸਾਰੇ ਪਿੰਡ ਦੇ ਖੂਹਾਂ ਦਾ ਪਾਣੀ ਸੁੱਕ ਜਾਂਦਾ ਸੀ, ਗੁਰੂ ਸਾਹਿਬ ਦੇ ਬਖਸ਼ਿਸ਼ ਨਾਲ ਇਸ ਖੂਹ ਦਾ ਪਾਣੀ ਕਦੀ ਨਾ ਹੀ ਸੁੱਕਿਆ। ਹੁਣ ਕਮੇਟੀ ਨੇ ਇਸ ਸਥਾਨ ਤੇ ਇੱਕ ਪਵਿੱਤਰ ਸਰੋਵਰ ਤਾਮੀਰ ਕਰਾ ਦਿੱਤਾ ਹੈ, ਜਿੱਥੇ ਸੰਗਤਾਂ ਇਸ਼ਨਾਨ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਆਪਣੀਆਂ ਮਨੋਕਾਮਨਾ ਲਈ ਅਰਦਾਸਾਂ ਕਰਦੀਆਂ ਹਨ। ਉਹ ਮਨੋਕਾਮਨਾ ਸਾਧ ਸੰਗਤ ਦੀਆਂ ਸਤਿਗੁਰ ਜੀ ਪੂਰੀਆਂ ਕਰਦੇ ਹਨ। ਪਹਿਲਾਂ ਗੁਰਦੁਆਰਾ ਸਾਹਿਬ ਦੀ ਪਵਿੱਤਰ ਇਮਾਰਤ ਇਹ ਸੀ। ਇਹ ਨਿਸ਼ਾਨ ਸਾਹਿਬ ਦਾ ਪਹਿਲੀ ਇਮਾਰਤ ਵੀ ਕਮੇਟੀ ਨੇ ਸਾਂਭ ਕੇ ਰੱਖੀ ਹੈ। ਹੁਣ ਇਸ ਗੁਰਦੁਆਰਾ ਸਾਹਿਬ ਦੀ ਬਹੁਤ ਸੁੰਦਰ ਇਮਾਰਤ ਉਹ ਸਾਹਮਣੇ ਬਣਾ ਦਿੱਤੀ ਗਈ ਹੈ। ਆ ਕੇ ਨਤਮਸਤਕ ਹੋ ਕੇ ਜੋ ਵੀ ਇਸ਼ਨਾਨ ਕਰਕੇ ਸੁੱਖਾਂ ਸੁੱਖਦੀਆਂ ਹਨ, ਉਹ ਸੁੱਖਾਂ ਪੂਰੀਆਂ ਹੁੰਦੀਆਂ ਹਨ।
ਜੋ ਮੰਗੈ ਠਾਕੁਰ ਜੋ ਮੰਗੈ ਠਾਕੁਰ ਆਪਣੇ, ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਜੋ ਮੰਗੈ ਠਾਕੁਰ ਆਪਣੇ, ਜੋ ਮੰਗੈ ਠਾਕੁਰ ਆਪਣੇ। ਨਾਨਕ ਦਾਸ ਮੁਖ ਤੇਰਾ ਹੋਵੈ, ਈਹਾ ਊਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇਰਾ ਹੋਵੈ, ਈਹਾ ਊਹਾ ਸੱਚ ਹੋਵੈ, ਈਹਾ ਊਹਾ ਸੱਚ ਹੋਵੈ, ਜੋ ਮੰਗੈ ਠਾਕੁਰ ਆਪਣੇ ਜੋ ਮੰਗੈ ਠਾਕੁਰ ਆਪਣੇ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਜੋ ਮੰਗੈ ਠਾਕੁਰ ਆਪਣੇ ਤੇ। ਜੋ ਮੰਗੈ ਠਾਕੁਰ ਆਪਣੇ ਤੇ। ਚਤਰ ਵਿਸਾਖੀ ਕੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਿਰਪਾ ਕਟਾਰ ਸਰਬ ਲੋਕਨ ਕੀ ਹੋ, ਦਾਸ ਦੂਖ ਬਿਦਾਰਿਓ, ਦਾਸ ਦੂਖ ਬਿਦਾਰਿਓ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ।
ਹਰ ਜਨ ਰਾਖੇ ਗੁਰੂ ਗੋਬਿੰਦ, ਰਾਖੇ ਗੁਰੂ ਗੋਬਿੰਦ। ਹਰ ਜਨ ਰਾਖੇ ਗੁਰੂ ਗੋਬਿੰਦ। ਕੰਠ ਲਾਏ ਅਬ ਸਭ ਮੇਟੇ। ਹਰ ਹਰ ਕੰਠ ਲਾਏ ਅਬ ਸਭ ਦਇਆ ਹਰ ਜਨ ਰਾਖੇ, ਹਰ ਜਨ, ਹਰ ਜਨ ਰਾਖੇ, ਹਰ ਜਨ ਰਾਖੇ ਗੁਰੂ ਗੋਬਿੰਦ। ਰਾਖੇ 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 ਗੁਰੂ ਗੋਬਿੰਦ। ਹਰ ਜਨ ਰਾਖੇ ਗੁਰੂ ਗੋਬਿੰਦ, ਰਾਖੇ ਗੁਰੂ ਗੋਬਿੰਦ। ਕੰਠ ਲਾਏ ਗੁਣ ਸਭ ਮੇਟੇ, ਰਾਖ ਮੁਖ ਬਖਸ਼ੰਕਰ, ਰਾਖ ਮੁਖ ਬਖਸ਼ੰਕਰ। ਜੋ ਕਹੇ ਆਪ ਆਪਣੇ, ਜੋ ਕਹੇ ਆਪ।
ਸੋਈ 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 ਜੋ ਮੰਗੈ
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਇਹ ਹਨ ਭਾਈ ਦਰਸ਼ਨ ਸਿੰਘ ਜੀ, ਗੁਰਦੁਆਰਾ ਤੀਰ ਸਾਹਿਬ ਦੇ ਮੀਤ ਪ੍ਰਧਾਨ। ਆਓ ਇਹਨਾਂ ਤੋਂ ਪੁੱਛਦੇ ਹਾਂ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਦੋਂ ਇਸ ਸਥਾਨ ਤੇ ਆਏ ਅਤੇ ਗੁਰਦੁਆਰਾ ਤੀਰ ਸਾਹਿਬ, ਇਸ ਗੁਰਦੁਆਰਾ ਸਾਹਿਬ ਦਾ ਨਾਮ ਕਿਉਂ ਰੱਖਿਆ ਗਿਆ? ਦਰਸ਼ਨ ਸਿੰਘ ਜੀ, ਸੰਗਤਾਂ ਨੂੰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਰਸ਼ਨ ਸਿੰਘ ਜੀ, ਮੀਤ ਪ੍ਰਧਾਨ ਗੁਰਦੁਆਰਾ ਤੀਰ ਸਾਹਿਬ ਦੇ, ਅਸੀਂ ਇਸ ਸਥਾਨ ਤੇ ਖੜੇ ਹਾਂ। ਇਸ ਸਥਾਨ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁਬਾਰਕ ਚਰਨ 1634 ਈਸਵੀ 4 ਮੁਤਾਬਕ 4 ਚੇਤ ਨੂੰ ਪਏ ਸਨ, ਜਿਨ੍ਹਾਂ ਦੇ ਨਾਲ 2200 ਘੋੜਸਵਾਰ ਸਨ। ਕਾਲੇ ਸਿੰਘਾਂ ਵੱਲੋਂ ਵਿੱਚ ਸ਼ੇਰ ਦਾ ਸ਼ਿਕਾਰ ਕਰਕੇ ਛੇਵੇਂ ਪਾਤਸ਼ਾਹ ਇਸ ਜਗ੍ਹਾ ਦੇ ਉੱਤੇ ਆਏ। ਉਹਨਾਂ ਦੇ ਜਦੋਂ ਇੱਥੇ ਆਏ, ਉਸ ਟਾਈਮ ਤੇ ਇੱਥੇ ਉਜਾੜ ਬੀਆਬਾਨ, ਮਲ੍ਹੇ, ਬੇਰੀਆਂ ਵਗੈਰਾ ਸਨ ਤੇ ਪਾਣੀ ਦਾ ਕੋਈ ਸਰੋਤ ਨਹੀਂ ਸੀ। ਗਰਮੀ ਦਾ ਮੌਸਮ ਸੀਗਾ। ਸਿੱਖਾਂ ਨੇ ਪਾਣੀ ਦੀ ਮੰਗ ਕੀਤੀ। ਛੇਵੇਂ ਪਾਤਸ਼ਾਹ ਨੇ ਤੀਰ ਮਾਰਿਆ, ਮਾਰ ਕੇ ਉਹਨਾਂ ਨੇ ਕਿਹਾ, ਸਿੱਖਾਂ ਨੂੰ ਕਿਹਾ ਪੁੱਟੋ। ਜਦੋਂ ਪੁੱਟਿਆ ਤੇ ਜਲ ਦਾ ਸੋਮਾ ਫੁੱਟ ਪਿਆ। ਸਾਰੇ ਸਿੱਖਾਂ ਨੇ ਵੀ ਤੇ ਘੋੜਿਆਂ ਨੇ ਵੀ ਜਲ ਛਕਿਆ। ਉਦੋਂ ਤੋਂ ਇਸ ਦਾ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਤੀਰ ਸਾਹਿਬ ਹੈ। ਪਹਿਲਾਂ ਵੈਸੇ ਸਾਡੇ ਇੱਥੇ ਇਹਨੂੰ ਸਾਧਿਆਣਾ ਹੀ ਕਹਿੰਦੇ ਸੀਗੇ। ਜਦੋਂ ਤੋਂ ਸਾਡੀ ਗੁਰਦੁਆਰਾ ਕਮੇਟੀ ਬਣੀ ਆ, ਉਦੋਂ ਫਿਰ ਅਸੀਂ ਸੋਚਿਆ ਵੀ ਜਦ ਛੇਵੇਂ ਪਾਤਸ਼ਾਹ ਨੇ ਤੀਰ ਮਾਰ ਕੇ ਪਾਣੀ ਕੱਢਿਆ, ਕਿਉਂ ਨਾ ਇਸ ਜਗ੍ਹਾ ਦਾ ਨਾਂ ਗੁਰਦੁਆਰਾ ਤੀਰ ਸਾਹਿਬ ਰੱਖਿਆ ਜਾਵੇ। ਉਦੋਂ ਤੋਂ ਫਿਰ ਇਹਦਾ ਨਾਂ ਗੁਰਦੁਆਰਾ ਤੀਰ ਸਾਹਿਬ ਰੱਖਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।